ਉਹਨਾਂ ਨੇ ਕੁਝ ਕੀਤਾ ਸਿੰਪਲ ਜੀ ਗੱਲ ਆ ਤਾਂ ਹੀ ਸ਼ੁੱਡ ਬੀ ਡੈਲਟ ਵਿਦ ਤੇ ਜੇ ਨਹੀਂ ਕੁਝ ਕੀਤਾ ਤਾਂ ਉਹਨਾਂ ਨੇ ਬਰੀ ਹੋ ਜਾਣਾ ਸਿੰਪਲ ਜੀ ਗੱਲ ਆ ਜੀ ਇਹਨੂੰ ਹੁਣ ਤੁਸੀਂ ਜੇ ਸਿਆਸਤ ਕਹਿ ਲਓ ਤੇ ਚਾਹੇ ਤੁਸੀਂ ਕਹਿ ਦਿਓ ਵੀ ਉਹਨਾਂ ਤੇ ਸਹੀ ਹੋਈ ਆ ਚਾਹੇ ਕਹਿ ਦਿਓ ਗਲਤ ਹੋਈ ਆ ਇਹ ਫੈਸਲਾ ਮਾਨਯੋਗ ਕੋਰਟਸ ਨੇ ਕਰਨਾ ਤੁਸੀਂ ਵੀ ਲੰਬਾ ਸਮਾਂ ਨਾਲ ਰਹੇ ਹੋ ਲੱਗਦਾ ਕਿ ਏਦਾਂ ਦੇ ਕੋਈ ਕੰਮ ਕੀਤਾ ਹੋਊਗਾ ਉਹਨਾਂ ਨੇ ਪਰ ਕਦੀ ਅਸੀਂ ਨਾਲ ਰਹੇ ਹਾਂ ਜੀ ਦੇਖੋ ਇੰਨੇ ਵੀ ਨਾਲ ਨਹੀਂ ਅਸੀਂ ਰਹੇ ਵੀ ਸਾਨੂੰ ਹਰ ਗੱਲ ਦਾ ਪਤਾ ਹੋਵੇ ਪਾਰਟੀ ਦੇ ਵਿੱਚ ਰਹੇ ਹਾਂ ਤੇ ਲੱਗਦਾ ਤੋਂ ਤੋਂ ਆਏ ਸੀ ਵੀ ਨਹੀਂ ਕੀਤਾ ਪਰ ਜੋ ਹੁਣ ਸਬੂਤ ਸਾਹਮਣੇ ਆ ਰਹੇ ਆ ਉਸ ਤੋਂ ਐ ਲੱਗਦਾ ਮੇਬੀ ਪੋਸੀਬਲ ਕਿਉਂਕਿ ਅਸੀਂ ਇੰਨੇ ਵੀ ਨੇੜੇ ਨਹੀਂ ਸੀ ਨਾ ਵੀ ਸਾਨੂੰ ਹਰ ਗੱਲ ਦਾ ਪਤਾ ਹੋਵੇ ਇਹ ਚੀਜ਼ ਬਹੁਤ ਪਹਿਲਾਂ ਹੋ ਜਾਣੀ ਚਾਹੀਦੀ ਸੀ ਜਿੰਦਦਰ ਨਾ ਚਲਦੀ ਹੈ ਸਹਿਮ ਦੇ ਮਾਹੌਲ ਦੇ ਵਿੱਚ ਜੇ ਹਰ ਬੰਦਾ ਇਹ ਚੀਜ਼ ਸੋਚੇ ਵੀ ਸਾਨੂੰ ਅਗਰ ਇਹ ਹਰਕਤ ਅਸੀਂ ਕਰਾਂਗੇ ਤਾਂ ਸਾਨੂੰ ਸਜ਼ਾ ਬੜੀ ਸਖਤ ਮਿਲੂਗੀ ਫੇਰ ਹੀ ਮੁਜਰਮ ਇਹ ਚੀਜ਼ਾਂ ਕਰਨ ਤੋਂ ਹਟਦੇ ਆ ਜੀ ਲੇਕਿਨ ਮਨਜਿੰਦਰ ਸਿਰਸਾ ਕੱਲ ਕਹਿ ਰਹੇ ਨੇ ਕਹਿੰਦੇ ਕਿ ਇਸ ਸਰਕਾਰ ਨੂੰ ਵੀ 3.5 ਸਾਲ ਦਾ ਸਮਾਂ ਲੱਗ ਗਿਆ ਇੰਨਾ ਲੇਟ ਕਿਉਂ ਕਿਉਂਕਿ ਵਾਅਦਾ ਤਾਂ ਇਹ ਕੀਤਾ ਗਿਆ ਸੀ ਜਲਦੋ ਜਲਦ ਕਾਰਵਾਈ ਹੋਏਗੀ ਹੋ ਤਾਂ ਗਈ ਨਾ ਜੀ ਹੈ ਤਾਂ ਹਜੇ ਸਰਕਾਰ ਹੀ ਉਦੋਂ ਤਾਂ ਸਰਸਾ ਸਾਹਿਬ ਵੀ ਇੱਥੇ ਹੁੰਦੇ ਸੀ ਚੰਡੀਗੜ੍ਹ 'ਚ ਜੀ ਪੂਰੇ 5 ਸਾਲ ਇਥੇ ਰਿਹਾ ਉਦੋਂ ਕਰਾ ਲੈਂਦੇ ਜੀ ਉਦੋਂ ਸਰਤਾਜ ਸਾਹਿਬ ਕਿੱਥੇ ਗਏ ਸੀ ਮੈਂ ਦੂਜੇ ਬੰਨੀ ਉਂਗਲ ਕਰਨੀ ਬਹੁਤ ਔਕੀ ਹੈ ਅਸੀਂ ਕਰਤਾ ਰਹੇ ਹਾਂ ਨਾ ਜੀ ਹਰਪ੍ਰੀਤ ਸਾਹਿਬ ਇੱਕ ਵਿਕਰਮਜੀਤ ਜੀ ਆ ਤੇ ਜਿਹੜੀ ਕਾਰਵਾਈ ਹੋਈ ਹੈ ਉਸ ਤੇ ਸਿਆਸਤ ਪੱਕੀ ਹੋਈ ਨਜ਼ਰ ਆਈ ਹੈ ਆਕਾਲੀ ਕਹਿੰਦੇ ਵੈਂਡੇਟਾ ਪੋਲਿਟਿਕਸ ਹੋ ਰਹੀ ਹੈ ਨਹੀਂ ਦੇਖੋ ਜੀ ਜੇ ਤਾਂ ਉਹਨਾਂ ਨੇ ਕੁਝ ਕੀਤਾ ਸਿੰਪਲ ਜੀ ਗੱਲ ਆ ਤਾਂ ਹੀ ਸ਼ੁੱਡ ਬੀ ਡੈਲਟ ਵਿਦ ਤੇ ਜੇ ਨਹੀਂ ਕੁਝ ਕੀਤਾ ਤਾਂ ਉਹਨਾਂ ਨੇ ਬਰੀ ਹੋ ਜਾਣਾ ਸਿੰਪਲ ਜੀ ਗੱਲ ਹੈ ਇਹਨੂੰ ਹੁਣ ਤੁਸੀਂ ਰਾਜਨੀਤਿਕ ਕਹਿ ਲਓ ਤੇ ਚਾਹੇ ਤੁਸੀਂ ਕਹਿ ਦਿਓ ਵੀ ਉਹਨਾਂ ਤੇ ਸਹੀ ਹੋਈ ਆ ਚਾਹੇ ਕਹੇ ਦਿਓ ਗਲਤ ਹੋਈ ਆ ਇਹ ਫੈਸਲਾ ਮਾਨਯੋਗ ਕੋਰਟਸ ਨੇ ਕਰਨਾ ਤੁਸੀਂ ਵੀ ਲੰਬਾ ਸਮਾਂ ਨਾਲ ਰਹੇ ਹੋ ਲੱਗਦਾ ਕਿ ਏਦਾਂ ਦੇ ਕੋਈ ਕੰਮ ਕੀਤਾ ਹੋਊਗਾ ਉਹਨਾਂ ਨੇ ਪਰ ਕਦੀ ਅਸੀਂ ਨਾਲ ਰਹੇ ਹਾਂ ਜੀ ਦੇਖੋ ਇੰਨੇ ਵੀ ਨਾਲ ਨਹੀਂ ਅਸੀਂ ਰਹੇ ਵੀ ਸਾਨੂੰ ਹਰ ਗੱਲ ਦਾ ਪਤਾ ਹੋਵੇ ਪਾਰਟੀ ਦੇ ਵਿੱਚ ਰਹੇ ਹਾਂ ਤੇ